ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar ਫਿਰ ਆਪਾਂ ਆਹਮੋ ਸਾਹਮਣੇ ਹੋਏ ਹਾਂ। ਤੇ ਪਿਆਰੇ ਦੋਸਤੋ, ਆਪਾਂ ਕਾਫੀ ਜਿਹੜੀਆਂ ਤੁਹਾਡੇ ਨਾਲ YouTube ਤੇ ਵੀਡੀਓ ਸਾਂਝੀਆਂ ਕਰਦੇ ਰਹਿੰਦੇ, ਤੇ ਹੁਣ ਜਿਹੜੀ ਆਪਾਂ ਵੀਡੀਓ ਕਰਨ ਲੱਗੇ ਆ, ਇਹ ਆ ਵੀ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉਹਨਾਂ ਨੂੰ ਜਿਹੜੀ ਕਣਕ ਆ ਉਹ ਫ੍ਰੀ ਆਫ ਕਾਸਟ ਮਿਲਣੀ ਆ, ਤੇ ਕਿਹੜੇ ਤਰੀਕੇ ਨਾਲ ਮਿਲਣੀ ਆ ਉਹ ਤੁਸੀਂ ਮੇਰੇ ਵੀਡੀਓ ਨਾਲ ਜੁੜੇ ਰਹੋ। ਤੇ ਆਪਾਂ ਜਿਹੜੀ ਤੁਹਾਡੇ ਨਾਲ ਸਾਰੀ ਕੱਲੀ ਕੱਲੀ ਗੱਲ ਜਿਹੜੀ ਕਰਾਂਗੇ, ਤੇ ਐਂਡ ਤੇ ਜਾ ਕੇ ਆਪਾਂ ਉਹਦਾ ਲਿੰਕ ਵੀ ਦੇਵਾਂਗੇ, ਆਪਾਂ ਕਿੱਥੇ ਅਪਲਾਈ ਕਰ ਸਕਦੇ ਤੇ ਕਿਵੇਂ ਅਪਲਾਈ ਕਰ ਸਕਦੇ ਹਾਂ। ਤੇ ਆਪਾਂ ਗੱਲਬਾਤ ਜਿਹੜੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜੇ ਏਰੀਏ ਦੀ ਗੱਲ ਕਰਨ ਲੱਗੀਏ ਵੀ ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਰਮ- ਇਹ ਆਪਣੇ ਅਜਨਾਲਾ ਬਲਾਕ ਦੇ ਵਿੱਚ ਤੇ ਰਮਦਾਸ ਏਰੀਏ ਦੇ ਵਿੱਚ ਵੀ ਜਿਹੜਾ ਕਾਫੀ ਰਕਬਾ ਭੈਣ ਭਰਾਵਾਂ ਦਾ ਪਿਛਲੇ ਦਿਨੀਂ ਹੜ੍ਹ ਆਉਣ ਕਰਕੇ ਝੋਨਾ ਜਿਹੜਾ ਖਰਾਬ ਹੋ ਗਿਆ, ਉਹਦੇ ਵਾਸਤੇ ਸਰਕਾਰ ਨੇ ਉਪਰਾਲਾ ਕੀਤਾ ਵਾ ਵੀ ਆਪਾਂ ਉਹਨਾਂ ਜ਼ਿਮੀਂਦਾਰਾਂ ਨੂੰ ਫ੍ਰੀ ਆਫ ਕਾਸਟ ਜਿਹੜੀ ਕਣਕ ਦਾ ਸੀਡ ਦਾ ਬੀਜ ਆ ਉਹ ਦਿੱਤਾ ਜਾਵੇ ਤੇ ਦਿੱਤਾ ਜਾਊਗਾ। ਪਰ ਉਹਦੇ ਵਾਸਤੇ ਕੁਝ ਸ਼ਰਤਾਂ ਰੱਖੀਆਂ ਗਈਆਂ ਨੇ। ਕਿਹੜੀਆਂ ਕਿਹੜੀਆਂ ਸ਼ਰਤਾਂ ਨੇ ਉਹ ਤੁਹਾਡੇ ਨਾਲ ਅੱਜ ਆਪਾਂ ਸਾਂਝੀਆਂ ਕਰਦੇ ਹਾਂ। ਪਹਿਲੀ ਗੱਲ ਤੇ ਕਿਸਾਨ ਵੀਰੋ ਇਹ ਹੋਣੀ ਚਾਹੀਦੀ ਵੀ ਜਿਹੜੀ ਜਿੱਦਾਂ ਕਿ ਕਿਸਾਨ ਦਾ ਦਸ ਜਾਂ ਪੰਜ ਜਾਂ ਪੰਦਰਾਂ ਏਕੜ ਰਕਬਾ ਖਰਾਬ ਹੋ ਚੁੱਕਾ ਵਾ, ਉਹਨਾਂ ਨੇ ਪਟਵਾਰੀ ਦੇ ਕੋਲੋਂ ਜਿਹੜੀ ਗਰਦੌਰੀ ਆ ਕਰਾਈ ਹੋਣੀ ਚਾਹੀਦੀ ਆ, ਉਹ ਹੋਈ ਹੋਣੀ ਚਾਹੀਦੀ ਆ। ਤੇ ਨੰਬਰ ਦੂਜੇ ਤੇ ਇਹ ਆ ਵੀ ਜਿਹੜੀ ਵੀ ਉਹ ਗਰਦੌਰੀ ਹੋਈ ਆ ਉਹਦੇ ਹਿਸਾਬ ਦੇ ਨਾਲ ਹੀ ਕਣਕ ਮਿਲਣੀ, ਪਰ ਏਕੜ ਦੇ ਹਿਸਾਬ ਦੇ ਨਾਲ ਕਣਕ ਮਿਲਣੀ ਆ। ਤੇ ਮੈਂ ਗੱਲ ਕਰਾਂ ਵੀ ਉਹਦੇ ਵਿੱਚੋਂ ਰਕਬਾ ਕਿਹਨੂੰ ਕਿੰਨੀ ਮਿਲਣਾ। ਮਤਲਬ ਜੇ ਕਿਸੇ ਕਿਸਾਨ ਦੀ ਢਾਈ ਏਕੜ ਆ, ਢਾਈ ਏਕੜ ਨੂੰ ਢਾਈ ਏਕੜ ਦੀ ਮਿਲੂਗੀ। ਜੇ ਕਿਸੇ ਕਿਸਾਨ ਦਾ ਪੰਜ ਏਕੜ ਰਕਬਾ ਤੇ ਪੰਜ ਏਕੜ ਤੋਂ ਮਿਲੂਗੀ, ਤੇ ਪੰਜ ਏਕੜ ਤੋਂ ਵੱਧ ਜਿਨ੍ਹਾਂ ਦੀ ਜ਼ਮੀਨ ਆ, ਮੰਨ ਲਓ ਜੇ ਕਿਸੇ ਵੀਰ ਦਾ ਵੀਹ ਜਾਂ ਪੱਚੀ ਜਾਂ ਪੰਦਰਾਂ ਜਾਂ ਦਸ ਤੋਂ ਬਾਅਦ ਜਾਂ ਸੱਤ ਹੀ, ਮੰਨ ਲਓ ਕਿਸੇ ਦਾ ਸੱਤ ਕਿੱਲੇ ਖਰਾਬ ਹੋਇਆ, ਉਹਨੂੰ ਜਿਹੜਾ ਵਾ ਪੰਜਾਂ ਕਿੱਲਿਆਂ ਦਾ ਹੀ ਬੀਜ ਫ੍ਰੀ ਮਿਲੂਗਾ, ਉੱਪਰ ਦੋਵਾਂ ਕਿੱਲਿਆਂ ਦਾ ਬੀਜ ਜਿਹੜਾ ਉਹ ਨਹੀਂ ਮਿਲੂਗਾ। ਸਰਕਾਰ ਇਹ ਪਾਲਿਸੀ ਲੈ ਕੇ ਵੀ ਜਿੰਨੇ ਜੇ ਕਿਸੇ ਦਾ ਵੀਹ ਕਿੱਲੇ ਏਕੜ ਖਰਾਬ ਹੋਇਆ, ਉਹਦੇ ਵਿੱਚ ਸਿਰਫ ਉਹ ਪੰਜਾਂ ਕਿੱਲਿਆਂ ਦਾ ਹੀ ਲੈ ਸਕੂਗਾ ਤੇ ਇੱਕ ਮੈਂਬਰ ਦੇ ਉੱਪਰ ਦੇ ਉੱਤੇ ਹੀ ਲੈ ਸਕੂਗਾ। ਜੇ ਮੰਨ ਲਓ ਗੱਲ ਇਸ ਤਰ੍ਹਾਂ ਵੀ ਹੈਗੀ ਵੀ ਜੇ ਮੰਨ ਲਓ ਉਹ ਕਿਸਾਨ ਦੇ ਕੋਲ ਵੀਹ ਕਿੱਲੇ ਜ਼ਮੀਨ ਸੀ, ਜੇ ਉਹਨੇ ਜਦੋਂ ਗਰਦੌਰੀ ਕਰਾਈ ਆ ਆਪਣੇ ਖਰਾਬ ਹੋਏ ਥਾਂ ਦੀ, ਤੇ ਜੇ ਉਹਨੇ ਉਹ ਨਾਂ ਦਾ ਪੈਲੀ ਦਾ ਨਹੀਂ ਹੈਗਾ ਵੀ ਨਾਮ ਦੇ ਉੱਪਰ ਨਹੀਂ, ਜੇ ਮੰਨ ਲਓ ਉਹਨੇ ਠੇਕੇ ਤੇ ਲਈ ਆ ਜਾਂ ਹਿੱਸੇ ਤੇ ਲਈ ਆ ਜਾਂ ਕਿਸੇ ਵੀ ਲਈ, ਜੇ ਉਹਨੇ ਘਰ ਦੇ ਇੱਕ ਜਾਂ ਦੋ ਮੈਂਬਰ ਦੇ ਨਾਂ ਤੇ ਉਹ ਚਾਰ ਚਾਰ ਪੰਜ ਪੰਜ ਕਿੱਲੇ ਦਾ ਰਕਬਾ ਕਰਵਾਇਆ ਹੋਊਗਾ, ਤੇ ਫਿਰ ਉਹਨੂੰ ਇਹ ਵੀ ਜਿਹੜਾ ਵਾ ਉਹ ਇਨਸੈਂਟਿਵ ਮਿਲ ਸਕਦਾ ਵਾ। ਉਹਦੇ ਵਾਸਤੇ ਪਿਆਰੇ ਦੋਸਤੋ ਆਪਾਂ ਕਰਨਾ ਕੀ ਆ ਵੀ ਆਹ ਖੇਤੀਬਾੜੀ ਮਹਿਕਮੇ ਵੱਲੋਂ ਇੱਕ ਪੋਰਟਲ ਦਿੱਤਾ ਗਿਆ। ਇਹ ਪੋਰਟਲ ਤੇ ਜਾ ਕੇ ਆਪਾਂ ਆਨਲਾਈਨ ਇਹਨੂੰ ਅਪਲਾਈ ਕਰਨਾ, ਉਹਦੇ ਤੇ ਆਧਾਰ ਕਾਰਡ ਆਪਣਾ ਨਾਲ ਲੈ ਕੇ ਜਾਣਾ, ਫਰਦ ਆਪਣੀ ਜਿਹੜੀ ਜ਼ਮੀਨ ਦੀ ਭਾਵੇਂ ਠੇਕੇ ਤੇ ਲਈ ਆ, ਭਾਵੇਂ ਉਹਦੇ ਨਾਂ ਦੀ ਫਰਦ ਜਿਹੜੀ ਉਹ ਵੀ ਆਪਾਂ ਉੱਥੇ ਨਾਲ ਲੈ ਕੇ ਜਾਣੀ ਆ, ਤੇ ਵਿਦ ਆਪਣਾ ਮੋਬਾਈਲ ਨੰਬਰ, ਤੇ ਉਹ ਆਪਾਂ ਉੱਥੇ ਰਜਿਸਟਰ ਕਰਵਾ ਕੇ ਤੇ ਉਹ ਆਪਾਂ ਜਿਹੜਾ ਬੀਜ ਆ ਉਹ ਆਪਾਂ ਪ੍ਰਾਪਤ ਕਰ ਸਕਦੇ। ਜ਼ਿਆਦੀ ਜਾਣਕਾਰੀ ਲੈਣ ਵਾਸਤੇ ਉੱਪਰ ਆਪਾਂ ਨੰਬਰ ਦੇਵਾਂਗੇ, ਤੁਸੀਂ ਨੰਬਰ ਤੇ ਫੋਨ ਕਰਕੇ ਵੀ ਜਾਣਕਾਰੀ ਮੇਰੇ ਤਾਈਂ ਲੈ ਸਕਦੇ। ਇੰਨਾ ਕੁਝ ਕਹਿੰਦਾ ਆ ਮੈਂ Gurdev Singh Nijjar YouTube channel ਤੇ। ਧੰਨਵਾਦ, ਸਤਿ ਸ੍ਰੀ ਅਕਾਲ ਪਿਆਰੇ ਦੋਸਤੋ। ਅਗਲੀਆਂ ਵੀਡੀਓ ਤੁਸੀਂ ਮੇਰੀਆਂ ਵੇਖਣ ਵਾਸਤੇ ਫਿਰ ਇੰਤਜ਼ਾਰ ਕਰੋ। ਜਿਹੜੀ ਅਗਲੀ ਵੀਡੀਓ ਮੇਰੀ ਆਉਣ ਵਾਲੀ ਆ, ਉਹ ਜਿਹੜੀ ਮੇਰੀ ਵੀਡੀਓ ਉਹ ਆ ਜ਼ਹਿਰਾਂ ਤੋਂ ਬਿਨਾਂ ਬਾਸਮਤੀ ਆਪਾਂ ਕਿੱਥੋਂ ਲੈ ਸਕਦੇ ਬਿਨਾਂ ਜ਼ਹਿਰ ਤੋਂ। ਉਸ ਕਿਸਾਨ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਜਿਹਨੇ ਛੇ ਸੱਤ ਸਾਲ ਤੋਂ ਆਪਣੇ ਖੇਤਾਂ ਵਿੱਚ ਕੋਈ ਜ਼ਹਿਰ ਨਹੀਂ ਪਾਇਆ, ਉਹ ਤੁਸੀਂ ਲੈ ਸਕਦੇ। ਉਹ ਅਗਲੀ ਵੀਡੀਓ ਮੇਰੀ ਆਉਣ ਵਾਲੀ ਉਹ ਆ। ਇਹਨਾਂ ਕੁਝ ਕਹਿੰਦਾ ਆ। ਸਤਿ ਸ੍ਰੀ ਅਕਾਲ ਪਿਆਰੇ ਦੋਸਤੋ। ਮੈਂ।